ਲੋ ਜੀ, ਆ ਦੇਖੋ ਜਿਵੇਂ ਆਲੂ ਆ, ਠੀਕ ਆ, ਇਹਨੂੰ ਆਪਾਂ ਕੱਟਾਂਗੇ ਜਮਾ ਬਰੀਕ ਸਾਈਜ਼ 'ਚ। ਦੋ ਹਿੱਸੇ ਕਰ ਲਏ ਆਪਾਂ ਇਹਦੇ, ਤੇ ਹੁਣ ਆਪਾਂ ਐਂ ਫੜਾਂਗੇ। ਆਹ ਦੇਖੋ, ਲਵੇ ਲਾ ਮਾੜਾ ਜਿਹਾ ਆਲੂ ਦੇ। ਆਹ ਦੇਖੋ, ਦੇਖੋ ਜੀ, ਦੁੱਧ ਵਾਲੀ ਬੋਤਲ ਅੱਛਾ, ਕਟਰੂ ਵਾਲੀ ਚੁੰਗਣੀ ਆ।
ਚੁੰਗਣੀ ਆ ਕਟਰੂ ਨੂੰ ਦੁੱਧ ਪਿਆਉਣ ਵਾਲੀ।
ਦੇਖੋ ਜੀ, ਕਟਰੂ ਵਾਲੀ ਚੁੰਗਣੀ ਆਹ ਘੋੜਾ, ਉਹਦੀ ਅੱਖਾਂ ਦੇਖਿਓ, ਅੱਖਾਂ ਅੱਖਾਂ ਬੜਾ ਘਾਤਕ ਆ ਯਾਰ। ਜੱਟ ਪੂਰਾ ਕਾਇਮ ਹੈ। ਕਿਵੇਂ ਬਾਬੇ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੋਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਜੱਟੋ ਚੱਲੇ ਹਾਂ ਜੀ ਆਪਾਂ ਮਸਤੂਆਣਾ ਸਾਹਿਬ, ਕਿਉਂਕਿ ਅੱਜ ਹੈਗਾ ਸਾਲਾਨਾ ਮੇਲੇ ਦਾ ਪਹਿਲਾ ਦਿਨ, 30 ਤਰੀਕ ਆ ਜੀ ਅੱਜ। ਤੇ ਅੱਜ ਚੱਲਦੇ ਹਾਂ ਆਪਾਂ ਮਸਤੂਆਣਾ ਸਾਹਿਬ। ਮਿੱਤਰ ਨੂੰ ਫੋਨ ਲਾਇਆ ਹੋਇਆ, ਉਹ ਹਜੇ ਆਉਂਦਾ ਹੀ ਆ, ਕਹਿੰਦਾ ਮੈਂ ਆਉਣਾ 10 ਕੁ ਮਿੰਟਾਂ ਤਾਈਂ, ਤੇ ਫਿਰ ਆਪਾਂ ਚੱਲਦੇ ਹਾਂ, ਦਿਖਾਵਾਂਗੇ ਤੁਹਾਨੂੰ ਪੂਰਾ ਮਸਤੂਆਣਾ ਸਾਹਿਬ। ਕੱਲ੍ਹ ਨੂੰ ਅਸੀਂ ਬਾਗੇ ਸੀ, ਕੱਲ੍ਹ ਕਿਉਂਕਿ 29 ਤਰੀਕ ਸੀ ਮੱਸਿਆ ਸੀ, ਤੇ ਆਪਾਂ ਕੱਲ੍ਹ ਮੱਥਾ ਟੇਕ ਲਿਆ, ਨਹੀਂ ਅੱਜ ਰਹਿਣ ਦਾਂਗੇ। ਤੇ ਚਲੋ ਫਿਰ। ਓਏ ਰੀਤ, ਇੱਥੇ ਹੀ ਕਰਦੀ ਆ? ਆ ਕੇ ਜੀ ਬੀਬੀ, ਕੀ ਕਰਦੇ ਉਰੇ?
ਕੀ ਹੋ ਗਿਆ? ਓਏ ਬੱਲੀ ਬੱਲੀ।
ਓਏ ਹਰੇ ਕਿੱਥੇ ਵਸ ਗਿਆ? ਹੈਂ? ਉਰੇ ਹੀ ਕਰਦਾ ਓਏ, ਉਰੇ ਹੀ ਕਰਦਾ।
ਆਈ ਮੜੇ।
ਆ ਜਾ ਆ ਜਾ, ਹੱਥ ਕਰ ਲੈ, ਆ ਜਾ।
ਇਹ ਪਤੰਗ ਦੇਖਦਾ।
ਪਤੰਗ ਕੰਨੇ ਘਰੇ ਤਾਂ ਪਿਆ।
ਉਹ ਦੋ ਤਾਂ ਦੋ।
ਇੱਥੇ ਹੀ ਕਰਦਾ ਓਏ ਗੈਬੂ ਹੈ। ਓਏ ਚੀ, ਹੈਲੋ ਕਰਦੇ, ਹੈਲੋ ਤਾਂ ਕਰਦੇ।
ਨਹੀਂ।
ਕਿਉਂ ਹੈਲੋ
ਕੀ ਹੋ?
ਕਰਦੇ? ਬਹੁਤ ਖਰਾਬ ਆ ਜਵਾਕ ਜਿਹਾ। ਲੈ ਚੰਬਲਾ ਦੇਖੀ।
ਹਾਂ
ਇੱਧਰ ਆ ਆਪਣੀ ਨਾਨੀ ਆ ਜੀ, ਤੇ ਨਾਨੀ ਪੱਥ ਰਹੀ ਆ ਪਾਥੀਆਂ।
ਹਾਂ, ਪਾਥੀਆਂ ਪੱਥ ਰਹੀ ਹੈ।
ਕਿੰਨੇ ਚਿਰ ਚ ਵੀ ਪੱਥ ਦੇਂਗੀ ਆ?
ਇਹ ਮੈਂ ਪੱਥ ਨੂੰ ਘੰਟੇ ਚ।
ਇੰਨਾ ਗੋਹਾ ਕਿਵੇਂ ਹੋ ਗਿਆ?
ਦੇਖ, ਇਹ ਗੋਹਾ ਹੋ ਗਿਆ ਭਾਈ। ਸਾਡੀਆਂ ਮੈਸਾਂ ਹੈਗੀਆਂ ਨੇ 10।
ਹਾਂ,
10 ਮੈਸਾਂ ਦਾ ਗੋਹਾ ਹੈਗਾ।
ਦੱਸਦਾ
ਹਾਂ, ਹੋਰ 10 ਮੈਸਾਂ ਦਾ ਗੋਹਾ ਫਿਰ ਇੰਨੀ ਹੁੰਦਾ।
ਇੰਨੀ ਹੁੰਦਾ, ਇੰਨੀਆਂ ਫਿਰ ਕੱਲੀ ਪੱਥ ਦੇਂਗੀ?
ਹੋਰ ਫਿਰ ਅਸੀਂ ਰੂੜੀ ਤੇ ਨਹੀਂ ਸਿੱਟਿਆ।
ਅੱਛਾ
ਹਾਂ, ਫਿਰ ਕੱਲੀ ਪੱਥ ਲੂੰ ਹੁਣ ਮੈਂ।
ਅੱਛਾ, ਬੈਠੀ।
ਹਾਂ, ਹੋਰ।
ਤੇ ਮੈਸਾਂ ਆਪਣੇ ਉਹ ਪਰਾਂ ਖੜੀਆਂ ਨੇ, ਤੇ ਉਹ ਉਧਰ ਕੋਠੀ ਦਾ ਕੰਮ ਹੋ ਰਿਹਾ ਹੈਗਾ, ਠੀਕ ਹੈ, ਉਹ ਵਿਚਾਲੇ ਦੀ ਆਪਣੀ ਆ।
ਹਾਂ, ਪਰਾਂ ਖੜੀਆਂ ਨੇ।
ਤੇ ਹੋਰ ਫਿਰ ਅਗੇ ਵੀ ਕੀ ਕਰੀ ਜਾਨਾ? ਰੋਟੀ ਖਾ ਲਈ ਹੈ?
ਹਾਂ।
ਇੱਥੇ ਹੀ ਕਰਦਾ, ਤੂੰ ਵੀ ਪਥਾ ਦੇ।
ਕਹਿ ਮੈਨੂੰ ਪੱਥਣਾ ਨਹੀਂ ਆਉਂਦਾ।
ਬੇਟੋ ਪੁੱਤਾ।
ਕਿਉਂ ਨਹੀਂ ਆਉਂਦਾ? ਸਿੱਖ ਲਾ ਫਿਰ ਤੂੰ, ਦੇਖ ਦੇਖ ਕੇ ਸਿੱਖ ਲਾ।
ਹਾਂ, ਰੀਤੋ ਰੀਤੋ ਨੂੰ ਲਾਉਂਦੇ ਆ।
ਰੀਤ ਨੂੰ ਲਾ, ਚੱਲ ਰੀਤ।
ਰੀਤੋ
ਓ ਮੈਨੂੰ ਵੀ ਪੱਥਰ ਦਾ ਬਾਬਰੀ ਬਾਲੀ।
ਬਾਲੀ ਬੋਲੀ ਆ, ਬਾਲੀ ਹਰਾਮਣਾ।
ਕਹਿੰਦੀ ਬਾਵਰੀ ਬਾਵਰੀ।
ਓ ਬੁਰੀ ਬੁਰੀ ਬੋ।
ਓਏ ਕੀ ਕਰਦਾ ਤੂੰ ਉਰੇ?
ਕੁੱਟੀ ਕੋ।
ਕੁਛ ਕਿਉਂ ਨਹੀਂ ਕਰਦਾ? ਕੁਛ ਤਾਂ ਕਰ ਲਾ।
ਕਾ ਮੇਲੇ ਤੇ ਨਹੀਂ ਗਿਆ ਅੱਜ?
ਮੇਲੇ ਤੇ ਨਹੀਂ ਗਿਆ ਹੈਂ?
ਕਾ ਕੱਲ ਨੂੰ ਜਾਊਂਗਾ।
ਆਪੋ ਨੂੰ ਦਊਂਗਾ।
ਚੰਗਾ, ਕਿਹਦੇ ਨਾਲ ਜਾਏਗਾ? ਹੈਂ?
ਕਾ ਦਾਦੀ ਨਾ।
ਦਾਦੀ ਨਾ।
ਦੇ ਕੀ ਤੇ ਜਾਉਂਗੇ?
ਮੰਮਾ ਨਾ ਕਰੇ।
ਮੰਮਾ ਨੇ ਕਿ ਮੈਂ ਤਾਂ ਜਾਊਂਗਾ ਮੇਲੇ ਤੇ। ਇਹ ਬਾਬਰੀ
ਬਾਂਦਰੀ ਜੀ ਬਹੁਤ ਖਰਾਬ ਹੋਈ ਸੀ।
ਉਹ ਤਾਂ
ਬੋ ਬੱਲੀ ਬੱਲੀ।
ਕਹਿੰਦੀ ਦਾਦੀ ਨੂੰ ਕਹਿੰਦੀ ਅਸੀਂ ਇਹ ਵੀ ਸਿਖਾਓ।
ਅੱਛਾ।
ਅਖੇ ਮੈਂ ਕੀੜਾ ਪਿਆ ਉਹ ਪਾਤੇ ਚੌਲ ਜੇ ਪਾਉਣਾ ਤੇ ਪਾਉਣ ਤੇ ਪਾਤੇ।
ਕੀ? ਹਾਂ ਹਾਂ ਹਾਂ।
ਕਹਿੰਦੀ ਦਾਦੀ ਨੂੰ ਕਹਿੰਦੀ ਇਹ ਵੀ ਸਿਖਾਓ, ਕਹਿੰਦੀ ਕੀੜੇ ਮਕੌੜੇ।
ਅੱਛਾ,
ਹਾਂ ਹੋਰ।
ਕਿਵੇਂ ਦਾਦੀ ਨੂੰ ਸਿਖਾਓ ਇਹ ਵੀ ਸੀ।
ਹਾਂ, ਕਹਿੰਦੀ ਦਾਦੀ ਨੂੰ ਸਿਖਾਓ।
ਕੀ ਉਹ ਪਕੌੜੇ, ਉਹ ਦਾਦੀ ਦਾ ਪੀਤੂ ਲਵਾ ਦੋ।
ਚਲੋ ਮਿੱਤਰ ਆ ਰਿਹਾ ਜੀ ਆਪਣਾ, ਤੇ ਇਸ ਤੋਂ ਬਾਅਦ ਚੱਲਦੇ ਆਂ ਆਪਾਂ ਛੇਤੀ ਛੇਤੀ ਮਸਤੂਆਣਾ ਸਾਹਿਬ।
ਆ ਰਿਹਾ।
ਹਾਂ ਲੋ ਜੀ, ਮਿੱਤਰ ਆ ਗਿਆ ਆਪਣੇ ਤੇ ਚੱਲਦੇ ਹਾਂ ਹੁਣ ਮਸਤੂਆਣਾ ਸਾਹਿਬ। ਚਲੋ ਜੀ। ਵਧੀਆ ਬਣ ਗਿਆ।
ਕਿੱਥੇ ਆ?
ਮਸਤੂਆਣਾ ਸਾਹਿਬ ਆ ਗਏ ਬਾਬੇ ਆਪਾਂ।
ਕੀ ਕਰਨਾ ਇੱਥੇ?
ਆ ਆਪਣਾ ਯਾਰ ਆ, ਕੀ ਨਾਮ ਹੈ ਤੇਰਾ? ਵਰਿੰਦਰ। ਵਰਿੰਦਰ।
ਕੀ ਕਰਨਾ ਇੱਥੇ?
ਮੱਥਾ ਟੇਕਣ ਆਏ ਆ ਜੀ ਅਸੀਂ ਅੱਜ।
ਹੈ ਕੀ ਇੱਥੇ ਅੱਜ?
ਅੱਜ ਸਾਲਾਨਾ ਜੋੜ ਮੇਲਾ ਹੈਗਾ ਜੀ ਇੱਥੇ।
ਅੱਛਾ।
ਹੁਣ ਆਪਾਂ ਚੱਲੇ ਆਂ ਪਟਰੁੱਖ ਵਾਲੇ ਲੰਗਰ 'ਚ, ਉੱਥੇ ਕਰਾਵਾਂਗੇ ਸੇਵਾ। ਸੇਵਾ ਨੂੰ ਲੱਗਦਾ ਮੇਲਾ। ਲੋ ਜੀ, ਆ ਗਏ ਆਪਾਂ ਪਿੰਡ ਪਟਰੁੱਖਾਂ ਦੇ ਲੰਗਰ ਉੱਪਰ ਤੇ ਹੁਣ ਸੇਵਾ ਆਪਾਂ ਕਟਾ ਰਹੇ ਸੀ ਆਲੂ। ਤੇ ਆਪਣਾ ਮਿੱਤਰ ਕਿ ਬੜੇ ਚਿਰ ਬਾਅਦ ਮਿਲਿਆ ਉਹ, ਠੀਕ ਹੈ, ਸਹੀ ਹੈ। ਤੇ ਆਹ ਬਹੁਤ ਚੌੜ ਕਰਦਾ ਆ ਵੀ ਆਪਣਾ ਇਧਰ। ਬਾਈ ਸਤਿ ਸ੍ਰੀ ਅਕਾਲ ਬੁਲਾ ਦੋ ਹਰਿਆਣਾ ਯਾਰ। ਆ ਸੇਵਾ ਕਰਾ ਰਹੇ ਆ। ਲੋ ਜੀ, ਕੱਟ ਰਹੇ ਆਪਾਂ ਆਲੂ।
ਪੋਟੈਟੋ ਲਿਆਓ ਜੀ, ਖੜ ਜਾਓ, ਤੁਹਾਨੂੰ ਦਿਖਾਉਣਾਗਾ। ਆ ਦੇਖਿਓ,
ਮੈਸੀ ਬਹੁਤ ਤਗੜਾ ਹੈਗਾ। ਕਿੱਥੋਂ ਆਇਆ ਬਈ?
ਮੈਂ ਸਪੈਸ਼ਲੀ ਆਇਆਗਾ ਅਮਰੀਕਾ ਤੋਂ। ਆ ਦੇਖੋ,
ਅਮਰੀਕਾ ਦੇ ਸਪੈਲਿੰਗ ਸੁਣਾਈ।
ਆਉਂਦੇ ਨਹੀਂ ਬਈ। ਆ ਦੇਖੋ ਜੀ,
ਅਨਪੜ੍ਹ ਹੈਗਾ।
ਅਨਪੜ੍ਹ ਤਾਂ ਹੀ ਤਾਂ ਕੱਢਿਆ ਉਹਨਾਂ ਨੇ ਮੈਨੂੰ, ਨੌਕਰੀ ਲਾ ਕੇ ਗਿਆ ਸੀ ਮੈਂ। ਆਲੂ ਫੜਾਈ ਯਾਰ ਇੱਕ ਚੱਕਾ ਜਿਹਾ।
ਐਡਾ ਕੁ ਸਾਈਜ਼।
ਲੋ ਜੀ, ਆ ਦੇਖੋ ਜਿਵੇਂ ਆਲੂ ਆ, ਠੀਕ ਆ, ਇਹਨੂੰ ਆਪਾਂ ਕੱਟਾਂਗੇ ਜਮਾ ਬਰੀਕ ਸਾਈਜ਼ 'ਚ। ਦੋ ਹਿੱਸੇ ਕਰ ਲਏ ਆਪਾਂ ਇਹਦੇ, ਤੇ ਹੁਣ ਆਪਾਂ ਐਂ ਫੜਾਂਗੇ। ਆਹ ਦੇਖੋ, ਲਵੇ ਲਾ ਮਾੜਾ ਜਿਹਾ ਆਲੂ ਦੇ। ਆਹ ਦੇਖੋ, ਦੇਖੋ ਜੀ, ਦੇਖੋ ਗਾਇਸ, ਐਵੇਂ ਕੱਟਿਆ ਜਾਂਦਾ, ਥੋੜੇ ਜਿਹਾ ਉਹਦੇ ਹੱਥ ਬਚਾ ਕੇ। ਦੇਖੋ ਜੀ, ਸਾਈਜ਼ ਆਫ ਆਲੂ ਪੂਰਾ ਸਿਰਾ। ਸਤਿ ਸ਼੍ਰੀ ਅਕਾਲ। ਸਾਰੇ ਕਿਤੇ ਦਿਖਾ ਦੇ ਬ్రో, ਉਹ ਸਾਰੇ ਦਿਖਾਇਆ। ਪਕੌੜੇ ਕੱਢ ਦੇ ਯਾਰ, ਬੰਦਾ ਸੰਗਰੂਰ ਨੂੰ ਪਿਆਰ ਹੀ ਕਰਦਾ ਬੰਦਾ ਬਸ ਬਾਹਰ ਨਹੀਂ ਜਾਂਦਾ। ਪਕੌੜੇ ਤਲ ਦੇ ਲਵੋ ਬ੍ਰੈਡ। ਲੋ ਬਾਬੇ, ਆਪਾਂ ਜੀ ਬਡਰੁੱਖਾਂ ਦੇ ਲੰਗਰ ਉੱਪਰ ਜਿੰਨੀ ਵੀ ਹੋ ਸਕੇ ਸਾਰੇ ਜਾਣੇ ਸੇਵਾ ਨਿਭਾਇਆ ਕਰੋ। ਆਪਾਂ ਵੀ ਜਿੰਨੀ ਹੋ ਸਕੇ ਆਪਾਂ ਉਨੀ ਨਿਭਾਉਣੇ ਆ ਸੇਵਾ, ਤੇ ਹਾਜ਼ਰੀ ਜ਼ਰੂਰ ਲਾਇਆ ਕਰੋ ਲੰਗਰ ਉੱਪਰ, ਕਿਉਂਕਿ ਇਹ ਮਸਾਂ ਸਾਲ ਬਾਅਦ ਆਉਂਦਾ ਦਿਨ। ਤੇ ਆਹ ਦੇਖੋ ਸਾਰੇ ਜਾਣੇ ਪੂਰੇ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਆ ਜੀ। ਆ ਵੀ ਸੇਵਾ ਕਰ ਰਹੇ ਆ। ਜਿੰਨੀ ਹੋ ਸਕੇ ਵੀਰੇ ਉਨੀ ਕਰਿਆ ਕਰੋ ਸੇਵਾ, ਸੇਵਾ ਨਾਲ ਹੀ ਮੇਵਾ। ਧੰਨਵਾਦ।
ਆਲੂ ਲਿਆ ਓਏ, ਪੀਸ ਤਾਂ ਲਾ ਲਾਂਦੇ ਸਲਾਈਸ।
ਚੱਲ ਚੱਲ ਲਾ ਲਾ, ਕੋਈ ਚੱਕਰ ਨਹੀਂ। ਦੇਖੋ ਗਾਇਸ, ਸੇਵਾ ਚੱਲ ਰਹੀ, ਪੋਟੈਟੋ ਕਟਿੰਗ। ਚੱਕੋ ਜੀ, ਦੇਖੋ ਵੀਰੇ, ਕੰਮ ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਆਪਾਂ ਵੀ ਪੂਰੀ ਸੇਵਾ ਨਿਭਾ ਰਹੇ ਹਾਂ। ਹੈਂ, ਆਹ ਦੇਖੋ ਸਕੀਮ ਲਾਈ ਮੁੰਡੇ ਨੇ ਫੱਟੀ ਤੇ, ਮੇਜ਼ ਵਾਲਾ ਕੰਮ ਕਰਦਾ। ਲੋ ਜੀ ਬਾਬੇ, ਸੇਵਾ ਕਰਾ ਲਈ ਸੀ ਤੇ ਹੁਣ ਆਏ ਆਪਾਂ ਇੱਧਰ ਜਿੱਥੇ ਪਸ਼ੂਆਂ ਦੀ ਫੀਡ ਫੂਡ ਤਿਆਰ ਹੁੰਦੀ ਆ ਨਾ, ਸਾਰੇ ਸੈਂਪਲ ਧਰਦੇ ਆ ਫਲ ਸਬਜ਼ੀਆਂ ਦੇ, ਤੁਹਾਨੂੰ ਦਿਖਾਉਣੇ ਆਪਾਂ। ਮਸ਼ੀਨ ਦਾ ਰੇਟ ਹੈਗਾ ਜੀ 21,000 ਆਹ ਵਾਲੀ ਦਾ, ਤੇ ਦੁੱਧ ਕੱਢਦੀ ਹੈ ਇਹ, ਪਸ਼ੂਆਂ ਥੱਲੇ ਲੱਗ ਜਾਂਦੀ ਹੈ ਜੀ ਇਹ, ਥਣਾਂ ਨੂੰ ਪ੍ਰੈਸ਼ਰ ਬਣਾ ਦਿੰਦੀ ਹੈ। ਆਹ ਦੇਖੋ, ਇਹ ਕੀ ਆ ਓਏ? ਦੁੱਧ ਵਾਲੀ ਬੋਤਲ।
ਚੁੰਗਣੀ ਕਟਰੂ ਨੂੰ ਦੁੱਧ ਪਿਆਉਣ ਵਾਲੀ।
ਅੱਛਾ, ਕਟਰੂ ਵਾਲੀ ਚੁੰਗਣੀ ਆ ਦੇਖੋ ਜੀ, ਕਟਰੂ ਵਾਲੀ ਚੁੰਗਣੀ, ਕਟਰੂ ਵਾਲੀ ਚੁੰਗਣੀ। ਇਧਰ ਆ ਸਾਫ਼ ਕਰਨਾ ਨਵਾਉਣ ਵਾਲਾ ਆ ਬੂਟ ਆ ਮਸ਼ੀਨ। ਇਧਰ ਆਲੂ,
ਆ ਲਾ ਲਈ।
ਇਹ ਮਾਲਸੀ
ਓਏ ਆਹ ਦੇ ਬਰਫੀ
ਆ ਪੰਜਾਬ ਹਲਦੀ। ਅੱਛਾ,
ਕਾਲੀ ਗਾਜਰ,
ਹਲਦੀ ਆ ਇਹ, ਪੰਜਾਬ ਹਲਦੀ।
ਕਾਲੀ ਗਾਜਰ ਓਏ।
ਡਾਇਮੰਡ ਵਾਲਾ ਆ ਗਿਆ।
ਆਹ ਮੇਰਾ ਹੋਈ ਜਾਂਦਾ। ਤੂੰ ਲਵੇ ਖੜੇ ਫੋਨ ਲਾਈ ਜਾਂਦਾ ਓਏ।
ਲੋ ਬਾਬੇ, ਹੁਣ ਆਏ ਆਪਾਂ ਬਾਜ਼ਾਰ ਕੰਨੀ ਤੇ ਤੁਹਾਨੂੰ ਦਿਖਾਉਣੇ ਆ ਬਾਜ਼ਾਰ। ਬਹੁਤ ਦੁਕਾਨਾਂ ਲੱਗੀਆਂ ਹੋਈਆਂ ਨੇ, ਪਰ ਲੱਗੀਆਂ ਐਤਕੀ ਸੜਕ ਤੇ ਹੀ ਆ, ਅੰਦਰ ਨਹੀਂ ਲੱਗੀਆਂ। ਤੇ ਤੁਹਾਨੂੰ ਦਿਖਾਉਣੇ ਜਿੰਨੀਆਂ ਵੀ ਦੁਕਾਨਾਂ ਲੱਗੀਆਂ ਹੋਈਆਂ। ਦੇਖੋ ਜੀ ਬੂਟ ਬੂਟ ਬੂਟ। ਇੱਧਰ ਦੇਖੋ ਬਾਬੇ, ਉਹ ਛੱਲੇ ਛੁੱਲੇ ਹੈ ਪੂਰੇ ਦੁਕਾਨਾਂ 'ਚ, ਪੂਰਾ ਘੈਂਟ ਕੰਮ ਹੋਇਆ ਪਿਆ। ਤੇ ਆਹ ਦੇਖੋ ਗਲ 'ਚ ਪਾਉਣ ਵਾਲੀਆਂ ਕਰਨੀਆਂ ਹੁੰਦੀਆਂ
ਆ ਰੇ ਓਏ, ਹੱਥ ਚ ਨਹੀਂ ਆਉਂਦੀ ਪੂਸ ਕੀ ਦੀ।
ਕੀ ਓਏ। ਹਾਂ, ਕਾਟੋ। ਗਾਇਸ, ਹੁਣ ਆਏ ਆਪਾਂ ਬਸ਼ੇਰਿਆਂ ਲਵਿਆ। ਦੇਖੋ ਕਿੰਨਾ ਸਿਆਣਾ ਬਸ਼ੇਰਾ, ਦੇਖੋ ਜੀ ਵਿਚਾਰਾ। ਬਾਬਿਆਂ ਦੇ ਬਸ਼ੇਰੇ ਆ ਜੀ ਇਹ। ਇੱਧਰ ਨਿਹੰਗ ਸਿੰਘ ਆਏ ਹੋਏ ਆ ਤੇ ਇਹਨਾਂ ਦੇ ਆ, ਦੇਖੋ ਕਾਲੇ ਰੰਗ ਦਾ। ਇਹਦਾ ਮਾਰ, ਇਹਦਾ ਲੱਤਾਂ ਬੰਨਿਆ ਹੋਈਆਂ ਓਏ, ਮਾਰਦਾ ਮੂਰਦਾ ਹੋਊ ਬਈ ਇਹ। ਹੈਂ, ਜੇ ਬੁਰਕਾ ਭਰ ਲਿਆ ਬਈ ਬੁਰਕਾ ਹੈ। ਦੇਖਿਆ ਫਿਰ ਕੁਛ ਕਹਿੰਦਾ ਤਾਂ ਨਹੀਂ?
ਇੱਕ ਭਰਦਾ ਹੋਊ।
ਪੱਕਾ ਭਰਦਾ ਇਹ। ਆਹ ਘੋੜਾ ਦੇਖੋ, ਉਹਦੀ ਅੱਖਾਂ ਦੇਖਿਓ, ਅੱਖਾਂ ਅੱਖਾਂ ਬੜਾ ਘਾਤਕ ਆ ਯਾਰ।
ਉਹ ਭੱਲ ਆ ਸਵਾਦ ਆ ਨਾ ਪੰਜਾਬ ਦਾ।
ਹੋਰ ਆਹ ਸਵਾਦ ਆ। ਇੱਧਰ ਕੱਪੜੇ ਕੁੱਪੜੇ ਵਾਲਾ ਪੂਰਾ ਲੱਗਿਆ ਹੋਇਆ, ਠੀਕ ਹੈ। ਸਤਿ ਅਕਾਲ। ਤਾਂ ਜੱਟੋ, ਕਿਵੇਂ ਲੱਗਾ ਤੁਹਾਨੂੰ ਆਪਣਾ ਬਲੌਗ? ਜੇਕਰ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਦਿਓ ਦਵਾ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਚੰਗਾ ਜੀ, ਮਿਲਦੇ ਹੁਣ ਅਗਲੇ ਬਲੌਗ ਦੇ ਅੰਦਰ। ਸਤਿ ਸ਼੍ਰੀ ਅਕਾਲ, ਬਾਈ।